ਮੋਗਾ ਹਲਕਾ ਧਰਮਕੋਟ ਤੋਂ ਸਾਬਕਾ ਕੈਬਨਿਟ ਮੰਤਰੀ ਰਹੇ ਜਥੇਦਾਰ ਤੋਤਾ ਸਿੰਘ ਦੀ ਸਾਲਾਨਾ ਦੂਸਰੀ ਬਰਸੀ ਗੁਰਦੁਆਰਾ ਸ੍ਰੀ ਹਜੂਰ ਸਾਹਿਬ ਢੋਲੇਵਾਲਾ ਰੋਡ ਵਿਖੇ ਮਨਾਈ ਗਈ ਹੈ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਮਹੇਸ਼ਇੰਦਰ ਸਿੰਘ ਨਿਹਾਲ, ਮਹੇਸ਼ਇੰਦਰ ਸਿੰਘ ਗਰੇਵਾਲ, ਸਾਬਕਾ ਮੰਤਰੀ, ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਵਿਧਾਇਕ ਲਾਡੀ ਸ਼ੇਰੋਵਾਲੀਆ, ਵਿਧਾਇਕ ਮਨਦੀਪ ਸਿੰਘ ਇਆਲੀ, ਸਾਬਕਾ ਕੈਬਨਿਟ ਮੰਤਰੀ ਮਨਮੇਜਾ ਸਿੰਘ ਸੇਖੋਂ, ਵਿਧਾਇਕ ਹਰਪ੍ਰੀਤ ਸਿੰਘ ਕੋਟ ਭਾਈ ਸੰਤ ਬਾਬਾ ਗੁਰਨਾਮ ਸਿੰਘ ਦੀ ਡਰੌਲੀ, ਭਾਈ ਸੰਤ ਬਾਬਾ ਹਰਵਿੰਦਰ ਸਿੰਘ ਜੀ ਖਾਲਸਾ ਰੌਲੀ ਵਾਲੇ ਬਿਆਨ ਕਿਹਾ ਕਿ ਇਲਾਵਾ ਵੱਡੀ ਗਿਣਤੀ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪੁੱਜੀਆਂ ਪੰਥਕ ਅਤੇ ਰਾਜਸੀ ਸ਼ਖਸੀਅਤਾਂ ਨੇ ਮਰਹੂਮ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਤੋਤਾ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਜਥੇਦਾਰ ਤੋਤਾ ਸਿੰਘ ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਅਤੇ ਪੰਥ ਦੇ ਲੇਖੇ ਲਾਈ ਹੈ। ਉਹਨਾਂ ਕਿਹਾ ਕਿ ਜਥੇਦਾਰ ਤੋਤਾ ਸਿੰਘ ਕਹਿਣੀ ਤੇ ਕਰਨੀ ਵਾਲੇ ਇਨਸਾਨ ਸਨ ਅਤੇ ਜੋ ਉਹ ਗੱਲ ਕਹਿੰਦੇ ਸੀ ਉਹ ਕਰਦੇ ਸਨ ਅਤੇ ਹਮੇਸ਼ਾ ਉਹਨਾਂ ਨੇ ਸ਼੍ਰੋਮਣੀ ਕਮੇਟੀ ਵਿੱਚ ਸੀਨੀਅਰ ਮੀਤ ਪ੍ਰਧਾਨ ਹੁੰਦਿਆਂ ਵੀ ਅਜਿਹੇ ਫੈਸਲੇ ਲਏ ਸਨ ਜੋ ਸਿੱਖ ਪੰਥ ਦੇ ਲਈ ਚੜ੍ਹਦੀ ਕਲਾ ਵਾਲੇ ਸਨ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਪ੍ਰਧਾਨ ਤੇ ਕਈ ਵਾਰੀ ਕਿੰਤੂ ਪਰੰਤੂ ਉੱਠਦੇ ਵੀ ਜੀ ਇਹ ਰਾਜਨੀਤੀ 'ਚ ਦਖਲ ਕਿਉਂ ਦਿੰਦਾ? ਤੇ ਮੈਂ ਅਕਸਰ ਕਹਿੰਦਾ ਹੁੰਦਾ, ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ 'ਚ ਦਖਲਅੰਦਾਜ਼ੀ ਕਰੂਗਾ ਤੇ ਆਰਐਸਐਸ ਵਾਲੇ ਆ ਕੇ ਸਾਡੀ ਕਰਨਗੇ ਸਰਪ੍ਰਸਤੀ। ਇਹ ਸਾਡਾ ਮੁੱਢਲਾ ਸਿਧਾਂਤ ਜਿਹਨੂੰ ਅੱਜ ਤੋੜਨ ਦਾ ਯਤਨ ਕੀਤਾ ਜਾ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਤਕੜੇ ਹੋਈਏ। ਆ ਸਮਾਂ ਆਉਂਦਾ ਆ ਰਿਹਾ, ਅੱਖਾਂ ਨਾ ਮੀਟਿਓ, ਕਈ ਵਾਰੀ ਅੱਖਾਂ ਮੀਟ ਲੈਂਦਾ ਕਬੂਤਰ ਤੇ ਬਿੱਲੀ ਝਪਟ ਲੈਂਦੀ ਆ। ਹੁਣ ਤਕੜੇ ਹੋ ਜਾਓ, ਤਕੜੇ ਹੋ ਕੇ ਆ ਜਿਹੜੇ ਸਾਡੇ ਲੰਬੇ ਮਸਲੇ ਬੈਠੇ, ਸਿੱਖਾਂ ਦੇ ਨਾਲ ਸੰਬੰਧਿਤ ਤਖਤਾਂ ਦੇ ਮਸਲੇ, ਉਹਨਾਂ ਦੇ ਨਾਲ ਬੰਦੀ ਸਿੰਘਾਂ ਦੇ ਮਸਲੇ, ਇਤਿਹਾਸਕ ਆ ਨਵਾਂ ਹੁਣ ਐਨਐਸਏ ਦਾ ਸਿਸਟਮ ਸ਼ੁਰੂ ਕਰ ਦਿੱਤਾ। ਆਪਾਂ ਤਕੜੇ ਹੋ ਕੇ ਆਪਣੇ ਕਰਨਾ ਕੀ ਆ, ਕੋਈ ਆਪਾਂ ਹੱਥੀਂ ਲੜਾਈ ਨਹੀਂ ਕਰਨੀ, ਕੇਵਲ ਤਾਂ ਕੇਵਲ ਆਪਣੇ ਜਿਹੜਾ ਤੁਹਾਨੂੰ ਅਧਿਕਾਰ ਦਿੱਤਾ ਉਹ ਅਧਿਕਾਰ ਦੀ ਵਰਤੋਂ ਕਰਨੀ ਆ। ਜੇ ਪਿੱਛੇ ਕੋਈ ਗਲਤੀਆਂ ਹੋ ਗਈਆਂ, ਕਿਸੇ ਲੀਡਰਾਂ ਕੋਲੋਂ ਵੀ ਹੋ ਗਈਆਂ ਹੋਣਗੀਆਂ, ਉਹ ਸਾਰੀਆਂ ਮਾਫ ਕਰਕੇ ਇੱਕ ਸੁਰਤਾ ਨਾਲ, ਜਿਹੜਾ ਭਾਜੀ ਨੇ ਕਿਹਾ ਨਾ ਵੀ 1920 ਤੋਂ ਲੈ ਕੇ 1967 ਤੱਕ, ਇਹ 1959 ਦੇ ਵਿੱਚ ਵੀ ਰਾਜ ਸੱਤਾ ਥੋੜਾ ਚਿਰ ਰਾਜ ਸੱਤਾ ਭਾਵੇਂ ਨਾ ਆਈ ਨਹੀਂ, ਉਦੋਂ ਕਾਂਗਰਸ ਦੇ ਨਾਲ ਸਮਝੌਤਾ ਸੀ, ਪਰ 67 ਤੋਂ ਬਾਅਦ ਵੀ ਦ੍ਰਿੜਤਾ ਦੇ ਨਾਲ ਅਸੀਂ ਪਹਿਰੇ ਦਿੰਦੇ ਰਹੇ ਹਾਂ। ਮੈਂ ਅੰਤ ਦੇ ਵਿੱਚ ਇੱਕੋ ਬੇਨਤੀ ਕਰਕੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜਥੇਦਾਰ ਤੋਤਾ ਸਿੰਘ ਜੀ, ਉਹਨਾਂ ਨੂੰ ਜਿੱਥੇ ਮੈਂ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਨਤਮਸਤਕ ਵੀ ਹੁੰਦਾ, ਕਿਉਂਕਿ ਉਹ ਇੱਕ ਸਿਧਾਂਤ ਸੀ, ਸਿਧਾਂਤ ਤੋਂ ਸੇਧ ਵੀ ਲੈਂਦੇ ਰਹੇ। 1920 ਤੋਂ ਲੈ ਕੇ 1930 ਦਾ ਇੱਕ ਰੰਗਲਾ ਇਤਿਹਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਉਹ ਬਜ਼ੁਰਗ ਜਿਹੜੇ ਸਾਡੇ ਮੈਂਬਰ ਸੀ, ਉਹਨਾਂ ਨੇ ਆਪਣੀਆਂ ਜਾਇਦਾਦਾਂ ਵੇਚ ਕੇ ਲਾਹੌਰ ਦੀਆਂ ਹਾਈ ਕੋਰਟਾਂ ਵਿੱਚ ਕੇਸ ਲੜੇ। ਹੈ ਕੋਈ ਅੱਜ ਸਾਡੇ ਵਿੱਚ ਏਡਾ ਵੱਡਾ ਜੱਜ? ਅੱਧੀ ਜਾਇਦਾਦ ਪਰਿਵਾਰ ਨੂੰ ਦੇ ਦਿੱਤੀ ਤੇ ਅੱਧੀ ਜਾਇਦਾਦ ਜੈਤੋ ਦੇ ਮੋਰਚੇ ਨੂੰ ਤੁਰ ਪਿਆ। ਕਹਿੰਦਾ ਜੇ ਮੁੜ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪੇ ਪੰਥ ਦੀ ਬੋੜੀ ਕਰੂ। ਇਹ ਸਾਡਾ ਇਤਿਹਾਸ ਆ। ਹੁਣ ਆਪਾਂ ਕੋਈ ਲੜਾਈਆਂ ਉਦਾਂ ਦੀਆਂ ਨਹੀਂ ਲੜਨੀਆਂ, ਦ੍ਰਿੜਤਾ ਨਾਲ ਲੜਾਈ ਲੜੀਏ। ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਅਗਵਾਈ ਕਰਦਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 ਤਸਵੀਸ, ਇਹਦੇ ਧਾਰਨੀ ਬਣੀਏ, ਸੇਧ ਲਈਏ, ਪੜ੍ਹੀਏ ਵੀ, ਵਿਚਾਰ ਵੀ ਕਰੀਏ ਤੇ ਇਹ ਤੇ ਚੱਲਣ ਦਾ ਵੀ ਯਤਨ ਕਰੀਏ। ਠੀਕ ਕਿਹਾ ਭਾਜੀ ਨੇ, ਜਿਹੜੇ ਯਤਨ ਕਰਦੇ ਆ ਉਹਨਾਂ ਦੇ ਪਿੱਛੇ ਖਲਕਤ ਫਿਰ ਨਮਸਕਾਰ ਕਰਦੀ ਆ। ਨਹੀਂ ਤਾਂ ਪੁਰਾਤਨ ਭਗਤਾਂ ਨੂੰ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਏਡੀ ਵੱਡੀ ਆਪਣੇ ਬਰੋਬਰ ਤੋਂ ਆਪਣੇ ਤੋਂ ਵੱਡੀ ਸਤਿਗੁਰੂ ਜੀ ਨੇ ਸਤਿਕਾਰ ਬਖਸ਼ਿਸ਼ ਕੀਤਾ, ਉਹਨਾਂ ਨੂੰ ਜਿਨ੍ਹਾਂ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਸੀ, ਉਹਨਾਂ ਦੀ ਭਗਤੀ ਨੂੰ ਅੱਜ ਆ ਕੇ ਲੋਕ ਮੱਥਾ ਟੇਕਦੇ, ਨਮਸਕਾਰ ਕਰਦੇ ਆ। ਇਹੋ ਹੀ ਸਤਿਗੁਰੂ ਦੀ ਖੇਡ ਆ। ਸੋ ਸਿੱਖ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਸਿਧਾਂਤ ਉਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਪੂਰਨ ਕੀਤੇ। ਹਰ ਇੱਕ ਚੀਜ਼ ਸਿੱਖ ਨੂੰ ਸਿਧਾਂਤਕ ਤੌਰ ਤੇ ਬਖਸ਼ਿਸ਼ ਕੀਤੀ, ਪਰ ਕਈ ਵਾਰੀ ਸਿੱਖ ਭੁਲੇਖਾ ਖਾ ਜਾਂਦਾ। ਕਈ ਵਾਰੀ ਗੁਰੂ ਨੂੰ ਵੀ ਪੰਜ ਭੂਤਕ ਸਰੀਰ ਸਮਝ ਕੇ ਆਪਣੀ ਪ੍ਰਣਾਲੀ ਅਨੁਸਾਰ ਹੀ ਉਹਦੇ ਉੱਤੇ ਤਰਕ ਪੈਦਾ ਕਰਦਾ ਰਹਿੰਦਾ। ਗੁਰੂ ਗੁਰੂ ਆ, ਗੁਰੂ ਸਮਰੱਥ ਆ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਿਨ੍ਹਾਂ ਦੇ ਸਿਰ ਤੇ ਹੱਥ ਧਰਿਆ ਉਹਨੇ ਫਿਰ ਜਥੇਦਾਰ ਤੋਤਾ ਸਿੰਘ ਬਣ ਕੇ ਦ੍ਰਿੜਤਾ ਨਾਲ ਪਹਿਰੇ ਦਿੱਤੇ। ਮੈਂ ਕਾਮਨਾ ਕਰਦਾ ਸਰਦਾਰ ਬਲਜਿੰਦਰ ਸਿੰਘ ਸਾਡਾ ਵੀਰ ਛੋਟਾ ਤਕੜਾ ਹੋ ਕੇ ਉਹਨਾਂ ਦੇ ਸਿਧਾਂਤਾਂ ਤੇ ਚੱਲ ਰਿਹਾ। ਦੂਸਰੇ ਭਰਾ ਮਾਮੇ ਕੈਨੇਡਾ ਦੇ ਵਿੱਚ ਬੈਠੇ ਜਾਂ ਇੱਥੇ ਸਰਕਾਰੀ ਅਧਿਕਾਰੀ ਆ, ਉਹ ਵੀ ਉਹਨਾਂ ਦੀਆਂ ਪਿਰਤਾਂ ਤੇ ਚੱਲ ਰਹੇ। ਪਰਿਵਾਰ ਸਾਰੇ ਨੂੰ ਸਤਿਗੁਰੂ ਜੀ ਪਰਸਪਰ ਇਤਫਾਕ ਤੇ ਏਕਤਾ ਬਖਸ਼ਿਸ਼ ਕਰੇ, ਮਾਤਾ ਜੀ ਨੂੰ ਲੰਬੀ ਆਯੂ ਬਖਸ਼ਿਸ਼ ਕਰੇ, ਤਾਂ ਕਿ ਉਹ ਸਾਡੀ ਅਗਵਾਈ ਹਮੇਸ਼ਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪੰਥ ਦੀ ਮਹਾਨ ਸ਼ਖਸੀਅਤ ਸਵਰਗਵਾਸੀ ਜਥੇਦਾਰ ਤੋਤਾ ਸਿੰਘ ਜੀ ਦੀ ਸਾਲਾਨਾ ਦੂਸਰੀ ਬਰਸੀ ਦੇ ਵਿੱਚ ਆਪਾਂ ਸਾਰੇ ਪਰਿਵਾਰ ਇਕੱਤਰ ਹੋਏ ਹਾਂ। ਮੇਰੇ ਤੋਂ ਪਹਿਲਾਂ ਗਰੇਵਾਲ ਸਾਹਿਬ ਨੇ, ਬਾਕੀ ਬੁਲਾਰਿਆਂ ਨੇ ਉਹਨਾਂ ਦੀ ਜੀਵਨੀ ਬਾਰੇ ਔਰ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਬਾਰੇ ਜ਼ਿਕਰ ਕੀਤਾ।
ਲਿਆ ਫੜਾ ਦੇ ਭਾਈ।
ਜਥੇਦਾਰ ਜੀ ਨਾਲ ਰਿਸ਼ਤੇਦਾਰੀ ਦੇ ਤੌਰ ਤੇ ਮਿਲਣ ਦਾ ਸਮਾਂ ਕੋਈ 21-22 ਸਾਲ ਮਿਲਿਆ। 22 ਸਾਲ ਦੇ ਵਿੱਚ ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹ ਇੱਕ ਇੰਸਟੀਟਿਊਸ਼ਨ ਸੀ, ਇੱਕ ਸੋਚ ਸੀ ਜਥੇਦਾਰ ਤੋਤਾ ਸਿੰਘ ਜੀ, ਕਿਉਂਕਿ ਉਹਨਾਂ ਕੋਲ ਬੈਠ ਕੇ ਪੰਥ ਬਾਰੇ ਵੀ ਗੱਲਾਂ ਕਰਨ ਦਾ ਮੌਕਾ ਮਿਲਿਆ ਤਾਂ ਸਿਆਸਤ ਦੀਆਂ ਗੱਲਾਂ ਕਰਨ ਦਾ ਵੀ ਮੌਕਾ ਮਿਲਿਆ। ਉਹ ਹਮੇਸ਼ਾ ਲੋਕਾਂ ਲਈ ਸਮਰਪਿਤ ਸੀ। ਲੋਕਾਂ ਲਈ ਹਮੇਸ਼ਾ ਉਹਨਾਂ ਦੀ ਇਹ ਸੋਚ ਹੁੰਦੀ ਸੀ ਵੀ ਮੈਂ ਪੰਜਾਬ ਨੂੰ ਕੀ ਦੇ ਕੇ ਜਾਣਾ, ਪੰਜਾਬ ਲਈ ਕੀ ਕਰਨਾ, ਪੰਜਾਬ ਦੇ ਲੋਕਾਂ ਲਈ ਅਸੀਂ ਕੌਮ ਲਈ ਕੀ ਕਰਨਾ ਤੇ ਸ਼੍ਰੋਮਣੀ ਕਮੇਟੀ ਨੂੰ ਅਸੀਂ ਕਿਸ ਤਰ੍ਹਾਂ ਉੱਚੀਆਂ ਬੁਲੰਦੀਆਂ ਨੂੰ ਲੈ ਕੇ ਜਾਣਾ, ਉਹਦੇ ਵਿੱਚ ਜਿਹੜੀਆਂ ਤਰੁੱਟੀਆਂ ਉਹਨਾਂ ਨੂੰ ਕਿਵੇਂ ਦੂਰ ਕਰਨਾ। ਇੱਕੋ ਮੈਂ ਜੇ ਲੀਡਰ ਵੇਖਿਆ ਸਿੱਖ ਕੌਮ ਦੇ, ਜਿਹੜੇ ਮੂੰਹ ਤੇ ਗੱਲ ਕਹਿ ਦਿੰਦੇ ਸੀ, ਸੱਚੀ ਗੱਲ ਨਾਲ ਲੜਾਈ ਲੜਦੇ ਸੀ। ਕਈ ਵਾਰ ਉਹਨਾਂ ਨੇ ਮੇਰਾ ਖਿਆਲ ਸੱਚਾਈ ਤੇ ਆਪਣੀ ਨੁਕਸਾਨ ਵੀ ਕਰਵਾਇਆ ਹੋਊ, ਪਰ ਉਹ ਆਪਣੇ ਡੋਲੇ ਨਹੀਂ, ਆਪਣੇ ਮਿਸ਼ਨ ਨੂੰ ਹਮੇਸ਼ਾ ਅੱਗੇ ਲਿਜਾਂਦੇ ਰਹੇ। ਕਿਉਂਕਿ ਆਹ ਧਰਮਕੋਟ ਇਲਾਕੇ ਦੀ ਡਿਵੈਲਪਮੈਂਟ ਦੀ ਗੱਲ, ਉਹਨਾਂ ਨੇ ਕਹਿਣਾ ਮੈਂ ਇੰਨੇ ਗ੍ਰਿਡ ਬਣਾ ਦਿੱਤੇ, ਇੰਨੀਆਂ ਸੜਕਾਂ ਲੈ ਆਇਆ, ਨਗਰ ਪੰਚਾਇਤ ਧਰਮਕੋਟ ਲਈ ਏਡੀ ਵੱਡੀ ਡਿਵੈਲਪਮੈਂਟ ਕੀਤੀ, ਤਾਂ ਮੋਗਾ ਜ਼ਿਲ੍ਹਾ ਵੀ ਉਹਨਾਂ ਦੀ ਦੇਣ ਆ। ਅੱਜ ਮੋਗੇ ਜ਼ਿਲ੍ਹੇ ਦੀ ਜਿਹੜੀ ਡਿਵੈਲਪਮੈਂਟ ਆ, ਅੱਜ ਜਥੇਦਾਰ ਤੋਤਾ ਸਿੰਘ ਦੀ ਦੇਣ ਆ, ਜਿੱਥੇ ਉਹ ਹਰ ਖੇਤਰ ਦੇ ਵਿੱਚ ਉਹਨਾਂ ਨਾਲ ਡਿਸਕਸ਼ਨ ਕਰ ਲੈਣੀ, ਚਾਹੇ ਐਗਰੀਕਲਚਰ ਖੇਤਰ, ਚਾਹੇ ਇੰਡਸਟਰੀ ਖੇਤਰ ਦੇ ਵਿੱਚ, ਚਾਹੇ ਉਹਨਾਂ ਨਾਲ ਅਸੀਂ ਪੰਥ ਦੀ ਗੱਲ ਕਰ ਲਈਏ, ਉਹ ਹਰ ਖੇਤਰ ਦੇ ਵਿੱਚ ਜਵਾਬ ਤਤਪਰ ਤਿਆਰ ਰਹਿੰਦੇ ਸੀ ਜਵਾਬ ਦੇਣ ਨੂੰ, ਔਰ ਉਹਨਾਂ ਨੂੰ ਨੌਲੇਜ ਸੀ। ਸੋ ਇਸ ਕਰਕੇ ਮੈਂ ਸਮਝਦਾ ਉਹਨਾਂ ਨੇ ਆਪਣੀ ਜਿਹੜੀ ਸਾਫ਼ ਸੁਥਰੀ ਜ਼ਿੰਦਗੀ ਜੀ ਕੇ ਕੌਮ ਦੇ ਲੇਖੇ ਲਾਈ ਆ, ਤੇ ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਦੇ ਤਿੰਨੇ ਸਪੁੱਤਰ ਸਰਦਾਰ ਬਲਵਿੰਦਰ ਸਿੰਘ ਜੀ, ਸਾਹਿਬ ਬਰਜਿੰਦਰ ਸਿੰਘ ਜੀ, ਸਾਹਿਬ ਜਸਵਿੰਦਰ ਸਿੰਘ ਜੀ, ਅੱਜ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਆ। ਇਹ ਖੁਸ਼ੀ ਹੁੰਦੀ ਆ, ਕਿਉਂਕਿ ਜਦੋਂ ਕੋਈ ਵੀ ਪ੍ਰਾਣੀ ਇਸ ਸੰਸਾਰ 'ਚ ਆਉਂਦਾ, ਗੁਰੂ ਦੇ ਹੁਕਮ ਨਾਲ ਆਉਂਦਾ, ਤਾਂ ਗੁਰੂ ਦਾ ਹੁਕਮ ਜਿੰਨੇ ਸਵਾਸ ਬਖਸ਼ਿਸ਼ ਹੁੰਦੇ ਉਨੇ ਭੋਗ ਕੇ ਅਸੀਂ ਚਲੇ ਜਾਂਦੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਆ। ਅੱਜ ਪ੍ਰਧਾਨ ਜੀ ਬੈਠੇ ਹਰਜਿੰਦਰ ਸਿੰਘ ਧਾਮੀ ਜੀ, ਜਿਹੜੇ ਸਾਡੇ ਐਸਜੀਪੀਸੀ ਦੇ ਪ੍ਰਧਾਨ ਆ। ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੀਆਂ ਰੂਹਾਂ ਜਦੋਂ ਕੌਮ ਦੀ ਅਗਵਾਈ ਕਰਦੀਆਂ ਤੇ ਬੜਾ ਇੱਕ ਧਾਮੀ ਸਾਹਿਬ ਦੀ ਜਦੋਂ ਅਸੀਂ ਗੱਲ ਸੁਣਦੇ ਹਾਂ ਚੈਨਲ ਤੇ, ਭਾਵੇਂ ਸਾਡੇ ਸਿਆਸੀ ਵਿਚਾਰ ਵੱਖਰੇ ਵੱਖਰੇ ਆ, ਜਿੱਥੇ ਧਰਮ ਦੀ ਗੱਲ ਆ, ਜਿੱਥੇ ਕੌਮ ਦੀ ਗੱਲ ਆ, ਉਹ ਇੱਕ ਆ। ਸੋ ਇਸ ਕਰਕੇ ਪਾਰਟੀਆਂ ਦਾ ਰਸਤਾ ਅਲੱਗ ਆ ਔਰ ਸਾਡੀ ਸਿੱਖੀ ਦਾ ਰਸਤਾ ਅਲੱਗ ਆ। ਸੋ ਇਸ ਕਰਕੇ ਬੜੀ ਚੰਗੀ ਸੋਚ ਲੈ ਕੇ ਉਹਨਾਂ ਦੇ ਸੁਪੁੱਤਰ, ਉਹਨਾਂ ਦਾ ਬਰਾੜ ਪਰਿਵਾਰ, ਸਾਡੇ ਸਤਿਕਾਰਯੋਗ ਮਾਸੀ ਜੀ ਬੈਠੇ ਆ, ਜਿਹੜੇ ਉਹਨਾਂ ਦੇ ਨਾਲ ਉਹਨਾਂ ਨੇ ਬੜਿਆ ਲੰਮਾ ਆਪਣਾ ਸਾਥ ਦੇ ਕੇ ਉਹਨਾਂ ਨੂੰ ਇੱਕ ਸਧਾਰਨ ਪਰਿਵਾਰ ਦੇ ਵਿੱਚ ਉੱਠ ਕੇ ਵੱਡੀ ਖੇਤੀ ਦੇ ਵਿੱਚ ਮੱਲਾਂ ਮਾਰੀਆਂ, ਇੰਡਸਟਰੀ ਦੇ ਤੱਕ ਲੈ ਕੇ ਗਏ ਤੇ ਜਿੱਥੇ ਸਿਆਸਤ ਦੇ ਵਿੱਚ ਲੰਬੀ ਲੜਾਈ ਲੜ ਕੇ ਉਹਨਾਂ ਨੇ ਆਪਣਾ ਜਿਹੜਾ ਛਵੀ ਛੱਡ ਕੇ ਗਏ ਆ, ਜੋ ਅੱਜ ਸੋਚ ਦੇ ਕੇ ਗਏ ਆ, ਸਾਨੂੰ ਉਹਨਾਂ ਦੇ ਸੁਪੁੱਤਰ ਵੀ ਉਸੇ ਸੋਚ ਤੇ ਚੱਲ ਰਹੇ ਤੇ ਸਾਨੂੰ ਵੀ ਸਾਰਿਆਂ ਨੂੰ ਅੱਜ ਲੋੜ ਆ ਇਹੋ ਜਿਹੇ ਮਹਾਨ ਸ਼ਖਸੀਅਤਾਂ ਦੀ ਸੋਚ ਨੂੰ ਗ੍ਰਹਿਣ ਕਰਕੇ ਆਪਣੇ ਸਮਾਜ ਨੂੰ ਚੰਗੀਆਂ ਪੈੜਾਂ ਤੇ ਲੀਹਾਂ ਤੇ ਲੈ ਕੇ ਜਾਈਏ, ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਈਏ। ਸੋ ਸਾਰਿਆਂ ਨੂੰ ਜ਼ਿਆਦਾ ਲੰਬਾ ਨਾ ਬੋਲਦਾ ਹੋਇਆ ਅਖੀਰ ਵਿੱਚ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਇਸ ਮਹਾਨ ਸ਼ਖਸੀਅਤ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਿਓ, ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਓ ਤੇ ਸਾਨੂੰ ਇੰਨੀ ਹਿੰਮਤ ਬਖਸ਼ਿਓ ਅਸੀਂ ਜਥੇਦਾਰ ਜੀ ਦੇ ਸੋਚ ਤੇ ਪਹਿਰਾ ਦਿੰਦੇ ਰਹੀਏ, ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਸੋਚ ਕਰਕੇ ਬਣਾਏ ਹੋਏ ਸੀ। ਮਾਫ ਕਰਨਾ, ਮੈਂ ਕਿਸੇ ਵਿਅਕਤੀ ਦੀ ਗੱਲ ਨਹੀਂ ਗੱਲ ਕਰ ਰਿਹਾ, ਜਨਰਲ ਗੱਲ ਕਰ ਰਿਹਾ। ਅਕਾਲੀ ਤਾਂ ਬਣਾਇਆ ਹੀ ਸੰਘਰਸ਼ ਲਈ ਸੀ, ਲੋਕਾਂ ਦੇ ਲਈ ਲੜਨ ਲਈ ਤੇ ਇਨਸਾਫ ਦੇਣ ਲਈ। 1920 ਵਿੱਚ ਅਕਾਲੀ ਦਲ ਬਣਿਆ ਤੇ 1967 ਤੱਕ ਅਕਾਲੀ ਦਲ ਬੜਾ ਤਕੜਾ ਸੀ। ਅਕਾਲੀ ਦਲ ਦਾ ਪ੍ਰਧਾਨ ਅੰਮ੍ਰਿਤਸਰ ਤੋਂ ਬਿਆਨ ਦਿੰਦਾ ਸੀ ਤੇ ਦਿੱਲੀ ਦੀਆਂ ਕੰਧਾਂ ਹਿੱਲਦੀਆਂ ਸੀ। ਪਰ ਸੱਤਾ ਆਉਣ ਤੋਂ ਬਾਅਦ ਅਸੀਂ ਕਮਜ਼ੋਰ ਹੋ ਗਏ। ਸੱਤਾ ਦਾ ਸਵਾਦ ਪੈ ਗਿਆ। ਸੱਤਾ ਹਮੇਸ਼ਾ ਸੰਘਰਸ਼ ਨੂੰ ਕਮਜ਼ੋਰ ਕਰ ਦਿੰਦੀ, ਕਿਉਂਕਿ ਸੰਘਰਸ਼ ਵਾਲੇ ਸੱਤਾ ਦੇ ਪਰਛਾਵੇਂ 'ਚ ਨਹੀਂ ਰਹਿੰਦੇ, ਸੱਤਾ ਸੰਘਰਸ਼ ਵਾਲਿਆਂ ਦੇ ਪਰਛਾਵੇਂ ਵਿੱਚ ਰਹਿੰਦੀ ਹੈ। ਅੱਜ ਮੇਰੇ ਵਰਗਾ ਜਿਹੜਾ ਵੀ ਉੱਠਦਾ ਹੈ, ਦੋ ਪੈਸੇ ਗੁਰੂ ਨੇ ਦਿੱਤੇ ਹੋਏ ਨੇ, ਕੁੜਤਾ ਪਜਾਮੇ ਨੂੰ ਮਾਲਾ ਲਵਾ ਕੇ ਪਹਿਲੀ ਗੱਲ ਕਰਦਾ, ਟਿਕਟ ਦੇ ਦਿਓ ਕਿ ਮੈਂ ਕਿਤੇ ਹੋਰ ਜਾਵਾਂ। ਸੋਚ ਨਹੀਂ ਰਹੀ, ਕਮਿਟਮੈਂਟ ਨਹੀਂ ਰਹੀ, ਵਚਨਬੱਧਤਾ ਨਹੀਂ ਰਹੀ।
ਅਕਾਲੀ ਰਾਜ ਤੇ ਜੋਗ ਦਾ ਨਾਮ ਸੀ। ਜਦ ਪਿਛਲੀ ਸਿੱਖ ਇਤਿਹਾਸ ਤੇ ਅਕਾਲੀ ਦਲ ਦੇ ਇਤਿਹਾਸ ਤੇ ਨਿਗਾਹ ਮਾਰੀਏ, ਵੱਡੇ ਵੱਡੇ ਅਕਾਲੀ ਦਲ ਦੇ ਲੀਡਰ ਸ਼੍ਰੀਮਾਨ ਮਾਸਟਰ ਤਾਰਾ ਸਿੰਘ ਨੇ 47 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਕੀਤੀ ਤੇ ਵਿੱਚੋਂ ਦੋ ਦਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ। ਤੋੜ ਸਾਹਿਬ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ। ਜਥੇਦਾਰ ਜਗਦੇਵ ਸਿੰਘ ਤਲਵੰਡੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 27 ਸਾਲ ਪ੍ਰਧਾਨ ਵੀ ਰਹੇ ਤੇ ਰਾਜ ਸਭਾ ਦੇ ਮੈਂਬਰ ਵੀ ਰਹੇ। ਹੁਣ ਅੱਜ ਕੱਲ੍ਹ ਜਿਹੜੇ ਨਵੇਂ ਪੰਥ ਨੂੰ ਖੋਰਾ ਲਾਉਣ ਲਈ ਪੰਥ ਦੇ ਭੇਸ ਵਿੱਚ ਆ ਕੇ ਜਦ ਆਵਾਜ਼ ਦਿੰਦੇ ਐ ਕਿ ਜੀ ਸ਼੍ਰੋਮਣੀ ਕਮੇਟੀ 'ਚ ਰਾਜਨੀਤੀ ਵੜ ਗਈ। ਉਹ ਯਾਰੋ, ਇਹ ਸਾਡੀ ਨਹੀਂ ਵਾੜੀ ਹੋਈ, ਕਿਸੇ ਦੀ ਨਹੀਂ ਵਾੜੀ ਹੋਈ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦ ਸੱਚਖੰਡ ਹਰਿਮੰਦਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਦੋ ਨਿਸ਼ਾਨ ਸਾਹਿਬ ਲਾਤੇ ਸੀ, ਮੀਰੀ ਪੀਰੀ ਉਦੋਂ ਦੀ ਇਕੱਠੀ ਚੱਲੀ ਆਉਂਦੀ। ਹੁਣ ਇਹ ਲੋਕ ਸੱਚਖੰਡ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਵਿੱਚ ਦੀਵਾਰ ਕੱਢਣ ਨੂੰ ਫਿਰਦੇ ਨੇ। ਅਲੱਗਾ।
ਜਗਰਾਉਂ ਔਰ ਰਾਏਕੋਟ ਹੋਰ ਹਲਕਿਆਂ ਦੇ ਵਿੱਚ ਉਹਨਾਂ ਨੇ ਜਾਣਾ, ਪਰ ਇੱਥੇ ਉਹ ਸਪੈਸ਼ਲ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾ ਕੇ ਗਏ ਨੇ। ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਗੱਲ ਕਰ ਰਹੇ ਸੀ ਕਿ ਸਿੱਖ ਸਿਆਸਤ ਦੇ ਵਿੱਚ ਜਥੇਦਾਰ ਤੋਤਾ ਸਿੰਘ ਜੀ ਦਾ ਜਿਹੜਾ ਨਾਮ ਹੈ ਉਹ ਧਰੂ ਤਾਰੇ ਵਾਂਗ ਹਮੇਸ਼ਾ ਚਮਕਦਾ ਰਹੇਗਾ, ਕਿਉਂਕਿ ਜਥੇਦਾਰ ਤੋਤਾ ਸਿੰਘ ਜੀ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਜਿਹੜਾ ਸਿਆਸੀ ਬੰਦਾ ਹੁੰਦਾ ਉਹ ਧਰਮ ਨੂੰ ਭੁੱਲ ਜਾਂਦਾ। ਉਹਨਾਂ ਦੇ ਨਾਲ ਤੁਸੀਂ ਸਾਰਿਆਂ ਨੇ ਸੰਗਤ ਕੀਤੀ ਹੈ, ਕੱਲੇ ਕੱਲੇ ਦਾ ਉਹ ਨਾਮ ਜਾਣਦੇ ਸਨ। ਇਸੇ ਕਰਕੇ ਤੁਸੀਂ ਅੱਜ ਪਿੰਡਾਂ ਦੇ ਸਰਪੰਚ, ਪੰਚ, ਅਲੱਗ-ਅਲੱਗ ਸ਼ਖਸੀਅਤਾਂ ਮੈਂ ਵੇਖ ਰਿਹਾ, ਉਹ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਇੱਥੇ ਪਹੁੰਚੇ ਨੇ। ਉਹਨਾਂ ਨੇ ਧਰਮ ਨੂੰ ਪ੍ਰਮੁੱਖਤਾ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਫਿਰ ਉਹ ਸੰਗਤ ਦਾ ਦਰਸ਼ਨ ਕਰਦੇ ਸਨ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਂਦੇ ਸਨ। ਉਹ ਸ਼ਖਸੀਅਤ ਸਨ ਉਹ। ਇਸੇ ਕਰਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਪਿਆਰੇ ਵੀਰ ਬਰਜਿੰਦਰ ਸਿੰਘ ਮੱਖਣ ਜੀ, ਸਰਦਾਰ ਬਲਵਿੰਦਰ ਸਿੰਘ, ਸਰਦਾਰ ਜਸਵਿੰਦਰ ਸਿੰਘ ਤੇ ਉਹਨਾਂ ਦਾ ਸਮੁੱਚਾ ਪਰਿਵਾਰ ਜਿਹੜਾ ਉਹ ਪੰਥ ਪ੍ਰਸਤੀ ਦੀ ਜਿਹੜੀ ਡੋਰ ਹੈ ਉਸ ਦੇ ਨਾਲ ਬੱਝਾ ਹੋਇਆ। ਭਾਵੇਂ ਕਿ ਇਸ ਪਰਿਵਾਰ ਦਾ, ਜਥੇਦਾਰ ਤੋਤਾ ਸਿੰਘ ਜੀ ਦੇ ਪਰਿਵਾਰ ਦਾ ਪੰਜਾਬ ਦੇ ਵਿੱਚ ਜਿਹੜੀ ਸਿੱਖ ਸਿਆਸਤ ਦੇ ਵਿੱਚ ਰਾਜਸੀ ਘਰਾਣਿਆਂ ਦੇ ਵਿੱਚ ਬਹੁਤ ਵੱਡੀ ਸਾਂਝ ਹੈ, ਪਰ ਇਹਨਾਂ ਨੇ ਧਾਰਮਿਕ ਸ਼ਖਸੀਅਤਾਂ ਨੂੰ ਜ਼ਿਆਦਾ ਪ੍ਰਮੁੱਖਤਾ ਦਿੱਤੀ। ਇੱਥੇ ਮੈਂ ਦੇਖ ਰਿਹਾ ਬਹੁਤ ਸਾਰੀਆਂ ਪੰਥ ਪ੍ਰਸਤ ਸ਼ਖਸੀਅਤਾਂ ਸਵੇਰ ਤੋਂ ਲੈ ਕੇ ਹੁਣ ਤੱਕ ਇੱਥੇ ਪਹੁੰਚੀਆਂ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਥੇਦਾਰ ਤੋਤਾ ਸਿੰਘ ਜੀ ਨੇ ਇਸ ਹਲਕੇ ਦੇ ਵਿੱਚ ਹੀ ਨਹੀਂ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਡਿਵੈਲਪਮੈਂਟ ਦੇ ਲਈ ਬਹੁਤ ਵੱਡੇ ਉਹਨਾਂ ਨੇ ਕਾਰਜ ਕੀਤੇ। ਕਿਸਾਨ ਭਵਨ ਆਪਾਂ ਜਾਂਦੇ ਹਾਂ, ਉਹ ਜਿਹੜਾ ਥੋੜ੍ਹੇ ਜਿਹੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਉਹ ਬਣਾ ਦਿੱਤਾ। ਪੰਜਾਬ ਦੀਆਂ ਸੜਕਾਂ, ਲਿੰਕ ਰੋਡ, ਪਤਾ ਨਹੀਂ ਕਿੰਨੀ ਕਿੰਨੀ ਡਿਵੈਲਪਮੈਂਟ ਇਕੱਲੀ ਧਰਮਕੋਟ ਹਲਕੇ ਜਾਂ ਮੋਗੇ ਦੀ ਨਹੀਂ, ਜਿੱਥੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਿਆ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਪੰਥ ਦੀ। ਸੋ ਅੱਜ ਤੁਸੀਂ ਸਰਦਾਰ ਬਰਜਿੰਦਰ ਸਿੰਘ ਬਰਾੜ, ਉਹਨਾਂ ਦੇ ਸਮੁੱਚੇ ਪਰਿਵਾਰ, ਕਿਉਂਕਿ ਇਸ ਹਲਕੇ ਧਰਮਕੋਟ ਦੀ ਉਹ ਨੁਮਾਇੰਦਗੀ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਬਹੁਤ ਵੱਡਾ ਮਾਣ, ਪਾਰਟੀ ਦੇ ਵਿੱਚੋਂ ਜਨਰਲ ਸਕੱਤਰ ਨੇ, ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਆਪਾਂ ਉਹਨਾਂ ਦਾ ਡਟ ਕੇ ਸਾਥ ਦੇਣਾ ਹੈ। ਤੇ ਮੈਂ ਇਹ ਵੀ ਮਹਿਸੂਸ ਕਰਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਸਿੱਖ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਧਰਮ ਨੂੰ ਪ੍ਰਮੁੱਖਤਾ ਦੇ ਕੇ ਪੰਥਕ ਏਜੰਡੇ ਨੂੰ ਅਪਣਾਇਆ ਔਰ ਪੰਥ ਦੀ ਗੱਲ ਨੂੰ ਪ੍ਰਮੁੱਖਤਾ ਦੇ ਨਾਲ ਅੱਗੇ ਉਭਾਰਿਆ, ਤੇ ਅੱਜ ਖਾਲਸਾ ਪੰਥ ਫਿਰ ਉਹਨਾਂ ਵੱਲ ਮੁੜ ਪਿਆ ਔਰ ਖਾਲਸਾ ਪੰਥ ਉਹਨਾਂ ਨੂੰ ਉਸੇ ਤਰ੍ਹਾਂ ਹੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਜੋਂ ਉਹਨਾਂ ਨੂੰ ਬੜਾ ਵੱਡਾ ਮਾਣ ਦੇ ਰਿਹਾ। ਇਸੇ ਕਰਕੇ ਆ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਜਿੱਥੇ ਜਿੱਥੇ ਵੀ ਜਾ ਰਹੀ ਹੈ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਸਾਰੇ ਚੜ੍ਹਦੀ ਕਲਾ ਦੇ ਨਾਲ ਅੱਗੇ ਆ ਰਹੇ ਨੇ। ਸੋ ਗਰੇਵਾਲ ਸਾਹਿਬ, ਕਿ ਤੁਸੀਂ ਫੈਸਲੇ ਲੈਣੇ ਆ, ਜਿਹੋ ਜਿਹੇ ਚੰਗੇ ਫੈਸਲੇ ਲਵੋਗੇ ਉਹੋ ਜਿਹੀ ਪੰਥ ਵੱਲੋਂ ਆਵਾਜ਼ ਆਵੇਗੀ ਔਰ ਉਸ ਆਵਾਜ਼ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਰਾਜ ਵੀ ਕਰਾਂਗੇ ਔਰ ਧਰਮ ਦੀ ਵੀ ਚੜ੍ਹਦੀ ਕਲਾ ਹੋਵੇਗੀ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਅੱਜ ਜਥੇਦਾਰ ਜੀ ਦੇ ਬਰਸੀ ਸਮਾਗਮ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਮੋਏ ਜੀਵਤੇ ਪਰਵਾਨ ਹੈ, ਮਨਮੁਖ ਜਨਮ ਮਰਾਏ। ਜਿਹੜੇ ਗੁਰੂ ਵੱਲ ਮੁਖ ਕਰਕੇ ਤੁਰਦੇ ਆ, ਉਹ ਸਰੀਰ ਕਰਕੇ ਤਾਂ ਜਿਉਂਦੇ, ਪਰ ਜਿੱਲੇ ਸਰੀਰ ਛੱਡ ਵੀ ਜਾਣ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਯਾਦਾਂ ਆ ਉਹ ਤਾਜ਼ੀਆਂ ਰਹਿੰਦੀਆਂ।
ਸਾਡੇ ਸਿੱਖ ਪੰਥ ਦੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਤੋਤਾ ਸਿੰਘ ਜੀ, ਜਿਨ੍ਹਾਂ ਦੀ ਅੱਜ ਦੂਸਰੀ ਬਰਸੀ ਸੀ, ਉਸ ਬਰਸੀ ਦੇ ਸੰਬੰਧ ਵਿੱਚ ਸਮੁੱਚਾ ਪੰਥ ਖਾਲਸਾ, ਮੈਂ ਦੇਖਦਾ ਵਰਕਰ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਔਰ ਉਹਨਾਂ ਦੇ ਵਿੱਚ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਕਿਉਂਕਿ ਉੱਧਰ ਯਾਤਰਾ ਚੱਲਦੀ, ਇਸ ਕਰਕੇ ਉਹ ਆ ਕੇ ਹਾਜ਼ਰੀ ਲਾ ਕੇ ਚੱਲ ਗਏ ਤੇ ਮੈਨੂੰ ਵੀ ਆਉਣ ਦਾ ਮੌਕਾ ਮਿਲਿਆ ਤੇ ਸਾਰੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਸੀਨੀਅਰ ਲੀਡਰ ਸੀ, ਉਹ ਸਾਰੇ ਪਹੁੰਚੇ। ਜਥੇਦਾਰ ਸਾਹਿਬ ਦੇ ਤਿੰਨ ਵੱਡੇ ਗੁਣ ਸੀ ਜਿਹੜੇ ਅੱਜ ਸਾਨੂੰ ਧਾਰਨ ਕਰਨ ਦੀ ਲੋੜ ਆ। ਜੇ ਉਹ ਪਰਿਵਾਰ ਦੇ ਮੁਖੀ ਸੀ, ਉਹਨੇ ਪਰਿਵਾਰ ਨੂੰ ਬੜੀ ਇੱਕ ਸੁਰਤਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਬਤੌਰ ਪਿਤਾ, ਬਤੌਰ ਪਤੀ ਉਹ ਸਾਰੇ ਫਰਜ਼ ਉਹਨਾਂ ਨੇ ਨਿਭਾਏ। ਜੇ ਪੰਥਕ ਪਰਿਵਾਰ ਦੀ ਗੱਲ ਕਰ ਲਵਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜਾ ਲੰਬਾ ਅਰਸਾ ਸੇਵਾ ਕੀਤੀ ਤੇ ਸੇਵਾ ਸਾਰੇ ਕਰਦੇ ਆ, ਪਰ ਇੱਕ ਦ੍ਰਿੜਤਾ ਹੁੰਦੀ ਆ, ਇੱਕ ਗੱਲ ਆਪਣੀ ਜ਼ੋਰ ਨਾਲ ਕਹਿਣ ਦੀ ਹੁੰਦੀ, ਉਹ ਬੇਝਿਜਕ ਬੇਬਾਕ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਕਿਸੇ ਵੀ ਪਲੇਟਫਾਰਮ 'ਤੇ ਆਪਣੀ ਉਹ ਗੱਲ ਕਰ ਦਿੰਦੇ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੇ ਤੌਰ ਦੇ ਉੱਤੇ ਉਹ ਮੈਂ ਸਮਝਦਾ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਜਿਹੜੀ ਉਹ ਹਰ ਮਹੀਨੇ ਸੰਗਰਾਂਦ ਵਾਲੇ ਦਿਹਾੜੇ ਮੈਂ ਦੇਖਦਾ ਰਿਹਾ ਲੰਗਰ ਲੈ ਕੇ, ਬਾਕੀ ਸਾਰੇ ਅਸੀਂ ਹਟ ਗਏ, ਪਰ ਉਹ ਹਰ ਸੰਗਰਾਂਦ ਨੂੰ ਲੰਗਰ ਲੈ ਕੇ ਉੱਥੇ ਸੱਚਖੰਡ ਵਿਖੇ ਜਾਂਦੇ ਸੀ ਇਸ਼ਨਾਨ ਪਾਣੀ ਕਰਨਾ ਅਤੇ ਉੱਥੇ ਫਿਰ ਜਾ ਕੇ ਕੀਰਤਨ ਵੀ ਸਰਵਣ ਕਰਨਾ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਸ਼ਤਾਬਦੀਆਂ ਆਈਆਂ, ਉਹਨਾਂ ਸਾਰੀਆਂ ਸ਼ਤਾਬਦੀਆਂ ਦਾ ਧੁਰਾ ਜਿਹੜਾ ਆ ਉਹ ਜਥੇਦਾਰ ਤੋਤਾ ਸਿੰਘ ਹੁੰਦੇ ਸੀ। ਸੋ ਇਹੋ ਜਿਹੇ ਲੀਡਰ ਜਿਹੜੇ ਆ ਜਿਨ੍ਹਾਂ ਨੇ ਵੱਡੀਆਂ ਘਾਲਣਾ ਘਾਲੀਆਂ। ਅੱਜ ਤਾਂ ਹੁਣ ਸਮਾਂ ਬਦਲ ਗਿਆ, ਉਹ ਜਦੋਂ ਕੁੱਟਾਂ ਮਾਰਨ ਦਾ ਸਮਾਂ ਸੀ, ਉਹ ਕੁੱਟਾਂ ਮਾਰਨ ਦੇ ਸਮਿਆਂ ਦੇ ਵਿੱਚ ਦ੍ਰਿੜਤਾ ਨਾਲ ਪਹਿਰਾ ਦਿੰਦੇ ਰਹੇ ਤੇ ਜਥੇਦਾਰ ਤੋਤਾ ਸਿੰਘ ਉਹਨਾਂ ਦੀ ਅੱਜ ਯਾਦ ਦੇ ਵਿੱਚ ਇਕੱਠੇ ਵੀ ਹੋਏ ਤੇ ਵਿਚਾਰਾਂ ਵੀ ਹੋਈਆਂ ਕਿ ਉਹਨਾਂ ਦੀਆਂ ਨਿੱਘਰ ਪੈੜਾਂ ਦੇ ਉੱਤੇ ਚੱਲਣ ਦਾ ਵੀ ਆ ਯਤਨ ਕੀਤਾ ਜਾਵੇ। ਸੋ ਪਰਿਵਾਰ ਦੇ ਵਿੱਚ ਭਾਵੇਂ ਬਾਕੀ ਦੂਸਰੇ ਵੀਰ ਸਾਡੇ ਆਪਣੇ ਕਾਰਜਾਂ ਦੂਸਰਿਆਂ 'ਚ ਉਹ ਆਪਣੇ ਵੱਧ ਹੈਗੇ ਆ, ਪਰ ਬਰਜਿੰਦਰ ਸਿੰਘ ਸਾਡਾ ਮੱਖਣ ਬਰਾੜ ਇਹ ਵੀ ਉਸੇ ਪਿਰਤ ਦੇ ਉੱਤੇ ਪੈਰ 'ਤੇ ਪੈਰ ਰੱਖ ਕੇ ਚੱਲ ਰਿਹਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਅੱਜ ਅਸੀਂ ਹਲਕਾ ਧਰਮਕੋਟ ਜ਼ਿਲ੍ਹਾ ਮੋਗੇ ਵਿੱਚ ਸ੍ਰੀ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਜਿਹੜੇ ਕਿ ਢੋਲੇ ਵਾਲਾ ਰੋਡ ਦੇ ਉੱਪਰ ਉੱਥੇ ਖੜੇ ਆ ਔਰ ਅੱਜ ਜਥੇਦਾਰ ਸਰਦਾਰ ਤੋਤਾ ਸਿੰਘ ਜੀ ਸਾਡੇ ਮਹਿਬੂਬ ਨੇਤਾ, ਉਹਨਾਂ ਦੀ ਅਸੀਂ ਦੂਸਰੀ ਬਰਸੀ ਦੇ ਸਮਾਗਮਾਂ ਸੰਬੰਧਿਤ ਇਕੱਤਰਤਾ ਸਾਰੀ ਸੰਗਤ ਨੇ ਵਿਖਾਈ ਹੈ ਔਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ।
ਨੇੜੇ ਕਰ ਲਾ।
ਪਰਸੋਂ ਤੋਂ ਆਰੰਭ ਹੋਏ ਸੀ ਔਰ ਅੱਜ ਅਰਦਾਸ ਬੇਨਤੀ ਹੋਈ ਆ। ਸਾਰੀਆਂ ਸਮੂਹ ਸੰਗਤਾਂ ਨੇ, ਜਿੱਥੇ ਜ਼ਿਲ੍ਹੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਇਹਨਾਂ ਚਾਰਾਂ ਹਲਕਿਆਂ ਦੀਆਂ, ਉੱਥੇ ਪੰਜਾਬ ਭਰ ਤੋਂ ਉਹਨਾਂ ਨੂੰ ਪਿਆਰ ਕਰਨ ਵਾਲੀ ਜਿਹੜੀ ਸੰਗਤ ਪਹੁੰਚੀ ਹੈ ਔਰ ਇਹਦੇ ਵਾਸਤੇ ਅਸੀਂ ਮੈਡੀਕਲ ਇੱਕ ਕੈਂਪ ਉਹਨਾਂ ਦੀ ਯਾਦ ਵਿੱਚ ਲਾਇਆ ਔਰ ਇਹਦੇ ਇਲਾਵਾ ਲੰਗਰ ਅਟੁੱਟ ਵਰਤ ਰਿਹਾ।
ਔਰ ਇਹਦੇ ਇਲਾਵਾ ਉਹਨਾਂ ਦੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ ਕਿ ਚੰਗੀਆਂ ਲੀਹਾਂ ਪਿਰਤਾਂ ਜੋ ਜਥੇਦਾਰ ਸਾਹਿਬ ਪਾ ਕੇ ਗਏ ਆ, ਖਾਸ ਕਰਕੇ ਵਿਕਾਸ ਡਿਵੈਲਪਮੈਂਟ ਵਾਸਤੇ ਸਾਡੇ ਜ਼ਿਲ੍ਹੇ 'ਚ, punjab 'ਚ, ਉਹਨਾਂ ਨੂੰ ਯਾਦ ਕੀਤਾ ਗਿਆ। ਸਾਡੇ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਹਾਈ ਕਮਾਂਡ ਦੇ ਜਿੰਨੇ ਵੀ ਆਗੂ ਸਾਹਿਬਾਨ ਸੀ, ਭਾਵੇਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸੀ ਔਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸੀ ਔਰ ਖਾਸ ਤੌਰ ਤੇ ਸਾਬਕਾ ਮੰਤਰੀ, ਸਾਬਕਾ ਐਮਐਲਏ ਅਤੇ ਹੋਰ ਦਰਜਾ ਬਦਰਜਾ ਆਗੂ ਸਾਹਿਬਾਨ ਇੱਥੇ ਅੱਜ ਉਹਨਾਂ ਨੇ ਇਕੱਤਰਤਾ ਦਿਖਾਈ ਹੈ, ਆਪਦੀ ਸ਼ਰਧਾ ਭਾਵਨਾ ਵਿਅਕਤ ਕਰਕੇ ਗਏ ਆ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅੱਜ ਦੇ ਇਸ ਮੈਸੇਜ ਵਿੱਚ ਖਾਸ ਕਰਕੇ ਸਾਡੇ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਹ ਮੈਸੇਜ ਜ਼ਰੂਰ ਗਿਆ ਕਿ ਜਿਹੜੀਆਂ ਪਾਈਆਂ ਹੋਈਆਂ ਪਿਰਤਾਂ ਔਰ ਜਿਵੇਂ ਕਹਿੰਦੇ ਆ ਨਾ, ਉਹ ਮੇਲੇ ਉਹਨਾਂ ਦੇ ਨਾਮ ਤੇ ਹੀ ਲੱਗਦੇ ਆ ਜਾਂ ਉਹਨਾਂ ਦੇ ਥਾਂ ਤੇ ਹੀ ਲੱਗਦੇ ਆ ਜਾਂ ਉਹਨਾਂ ਦੇ ਦਿਨ ਮਨਾਏ ਜਾਂਦੇ ਆ ਔਰ ਜਿਨ੍ਹਾਂ ਨੇ ਕੁਝ ਨਾ ਕੁਝ ਸਮਾਜ ਲਈ ਕੀਤਾ ਹੁੰਦਾ, ਆਪਾ ਵਾਰਿਆ ਹੁੰਦਾ। ਮੈਨੂੰ ਯਾਦ ਆ, ਮੈਂ ਛੋਟਾ ਜਿਹਾ ਸੀ ਜਦੋਂ ਇਹ ਜਥੇਦਾਰ ਸਾਹਿਬ ਭਾਵੇਂ 1975 ਦੀ ਐਮਰਜੈਂਸੀ, ਭਾਵੇਂ ਧਰਮ ਯੁੱਧ ਮੋਰਚਾ, ਭਾਵੇਂ ਕੋਈ ਵੀ ਅਕਾਲੀ ਐਜੀਟੇਸ਼ਨ ਸੀ, ਉਹਦੇ ਵਿੱਚ ਲੰਬਾ ਸਮਾਂ ਜੇਲ੍ਹਾਂ ਕੱਟੀਆਂ ਔਰ punjab ਨੂੰ ਸੋਹਣੀਆਂ ਲੀਹਾਂ ਤੇ ਤੋਰਨ ਵਾਸਤੇ ਉਹਨਾਂ ਨੇ ਇੱਕ ਨਵੀਆਂ ਪਰੰਪਰਾਵਾਂ ਪਾਈਆਂ। ਅੱਜ ਉਹ ਸਾਰੇ ਉਹਨਾਂ ਨੂੰ ਯਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।